ਦੁਸ਼ਮਣ ਦੀ ਚੰਗਿਆਈ ਹੋਵੇ, ਸਾਡੀ ਜੀਭ ਲੁਕਾ ਜਾਂਦੀ ਏ। ਆਪਣਿਆਂ ਵਿੱਚ ਹੋਏ ਬੁਰਾਈ, ਉਸ ਤੇ ਪੋਚਾ ਪਾ ਜਾਂਦੀ ਏ। ਦੇਸ਼ ਭਗਤ ਨੇ ਉਹੀਓ ਅੱਜ ਕੱਲ੍ਹ ਜਿਨ੍ਹਾਂ ਦੇਸ਼ ਨੂੰ ਰਹਿਣ ਨਹੀਂ ਦੇਣਾ। ਹਿੰਦੀ ਵਾਲੀਆਂ ਖਬਰਾਂ ਸੁਣ ਸੁਣ ਜਿੰਦ ਮੇਰੀ ਘਬਰਾ ਜਾਂਦੀ ਏ। ਨਫ਼ਰਤ ਦੇ ਵਣਜਾਰੇ ਫਿਰਦੇ, ਤੱਤੇ ਤੱਤੇ ਭਾਸ਼ਣ ਕਰਦੇ, ਕਿੰਜ ਜੀਣਗੇ ਬੱਚੇ ਸਾਡੇ, ਚਿੰਤਾ ਵੱਢ ਵੱਢ ਖਾ ਜਾਂਦੀ ਏ। ਉੱਤੋਂ ਉੱਤੋਂ ਮਿੱਠੇ ਮਿੱਠੇ ਕਰਦੇ ਨੇ ਪ੍ਰਵਚਨ ਪਖੰਡੀ, ਅੰਦਰ ਬੈਠੀ ਪਾਪ ਗਰਸੀ ਸੋਚ ਔਕਾਤ ਵਿਖਾ ਜਾਂਦੀ ਏ। ਠੀਕ ਠਾਕ ਸਭ ਕੁਝ ਨਹੀਂ ਹੋਇਆ, ਕਾਰਵਾਈ ਹੀ ਕੀਤੀ ਹੈ ਬਸ, ਇਹ ਕਹਿ ਕੇ ਸਰਕਾਰ ਆਪਣੇ ਲੱਖਾਂ ਪਾਪ ਛੁਪਾ ਜਾਂਦੀ ਏ। ਹਾਕਮ ਨੂੰ ਕੀ ਸੁੱਖ ਦੀ ਸੌਂਦਾ, ਚੰਗਾ ਖਾਂਦਾ ਚੰਗਾ ਪਾਉਂਦਾ, ਮਾਤੜ ਨੂੰ ਤਾਂ ਦੋ ਵੇਲੇ ਦੀ ਰੋਟੀ ਪੜਨੇ ਪਾ ਜਾਂਦੀ ਏ। ਕੰਮ ਕਾਰ ਦਾ ਹਾਲ ਸੁਣਾਵਾਂ, ਕੱਸੀ ਜਾਂਦੇ ਨਿੱਤ ਸ਼ਿਕੰਜਾ, ਆਏ ਦਿਨ ਸਰਕਾਰ ਆਪਣੀ ਟੈਕਸ ਨਵਾਂ ਕੋਈ ਲਾ ਜਾਂਦੀ ਏ। ਸ਼ਾਹਾਂ ਵੱਲ ਕਮੇਟੀ ਪੈਂਦੀ, ਔਖੀ ਬਾਹਲੀ ਕਿਸ਼ਤ ਤਾਰਨੀ, ਚੁੱਕਣ ਵੇਲੇ ਰਕਮ ਭਰਾਵਾ ਵਾਹ ਵਾਹ ਥੱਲੇ ਆ ਜਾਂਦੀ ਏ। ਦੋ ਤੇ ਦੋ ਪੰਜਤਾਲੀ ਹੁੰਦੇ, ਸੱਤੀ ਵੀਹੀਂ ਸੌ ਕੀ ਦੱਸਣਾ, ਇਹੋ ਜਿਹੇ ਗੁਣਾ ਘਟਾਓ ਸਾਰੀ ਉਮਰ ਵਿਹਾ ਜਾਂਦੀ ਏ। ਸ਼ੇਖ ਚਿਲੀ ਨੂੰ ਸੁਪਨਾ ਆਇਆ, ਬਣ ਗਏ ਮੇਰੇ ਮੁਰਗੀ ਖਾਨੇ, ਉਦਾਂ ਉਹਦੇ ਸੁੱਤੇ ਪਏ ਦੇ ਬਿੱਲੀ ਚੂਚੇ ਖਾ ਜਾਂਦੀ ਏ। ਜਿੰਨੇ ਚਿਰ ਨੂੰ ਅਕਲ ਬੌੜਦੀ, ਓਨੇ ਚਿਰ ਤੱਕ ਬਚਦਾ ਕੁਝ ਨਹੀਂ, ਸਾਰੀ ਜ਼ਿੰਦਗੀ ਲੰਘ ਜਾਂਦੀ ਏ, ਮੌਤ ਮਨੁੱਖ ਮੁਕਾ ਜਾਂਦੀ ਏ। ਸਮਾਂ ਬਹੁਤ ਬਲਵਾਨ ਭਰਾ ਜੀ, ਇੱਕ ਦਿਨ ਸਭ ਨੂੰ ਢਾਹ ਲੈਂਦਾ ਏ। ਸੋਹਣੀ ਦੁਨੀਆ ਸੋਹਣਾ ਬੰਦਾ ਕਬਰਾਂ ਵਿੱਚ ਲਟਾ ਜਾਂਦੀ ਏ। ਜਾਂ ਫਿਰ ਇਕੱਠੀਆਂ ਕਰਕੇ ਲੱਕੜਾਂ ਆਪਣੇ ਹੱਥੀਂ ਚਿਖਾ ਬਣਾ ਕੇ ਆਪਣੇ ਸਕੇ ਸੰਬੰਧੀ ਨੂੰ ਵੀ ਆਪੇ ਲਾਂਬੂ ਲਾ ਜਾਂਦੀ ਏ। ਸੋਹਣਾ ਤਕੜਾ ਜ਼ੋਰਾਵਰ ਹਾਂ, ਸ਼ੀਸ਼ੇ ਨੇ ਵੀ ਝੂਠ ਦੱਸਿਆ, ਕੀ ਮੈਂ ਦੱਸਾਂ ਦੇਹ ਦੀ ਮਿੱਟੀ ਕੁੱਜੇ ਵਿੱਚ ਸਮਾ ਜਾਂਦੀ ਏ। ਨੇਕੀ ਕਰਨੀ ਧਰਮ ਕਮਾਉਣਾ, ਕੰਮ ਕਿਸੇ ਮੁਹਤਾਜ ਦੇ ਆਉਣਾ, ਸੱਚੀ ਗੱਲ ਗੁਰੂ ਦੀ ਸੇਵਾ ਜੀਵਨ ਸਫਲ ਬਣਾ ਜਾਂਦੀ ਏ। ਸੰਥਾ ਲੈ ਕੇ ਭਾਈ ਬਣਿਆ, ਭਾਈ ਤੋਂ ਫਿਰ ਸੰਤ ਕਹਾਇਆ, ਫੇਰ ਦੁਬਾਰਾ ਭਾਈ ਕਹਾਵਾਂ, ਹਉਮੈ ਅੱਗੇ ਆ ਜਾਂਦੀ ਏ।
ਹਉਮੈ ਛੱਡ ਕੇ ਨੀਵਾਂ ਹੋ ਜਾ, ਨੀਵੇਂ ਹੋ ਕੇ ਉੱਚੇ ਹੋਈਦਾ, ਉੱਚਾ ਖੁਦ ਨੂੰ ਸਮਝਣ ਜਿਹੜੇ ਕੁਦਰਤ ਥੱਲੇ ਲਾ ਜਾਂਦੀ ਏ। ਛੱਡ ਰਟੌਲ ਬਖੇੜੇ ਝਗੜੇ ਸਾਰੇ ਉਸ ਦੇ ਪੈਦਾ ਕੀਤੇ, ਕੌਣ ਕਿਸੇ ਨੂੰ ਮਾਰਨ ਜੋਗਾ, ਆਉਣੀ ਹੁੰਦੀ ਆ ਜਾਂਦੀ ਏ। ਦੁਸ਼ਮਣ ਦੀ ਚੰਗਿਆਈ ਹੋਵੇ ਸਾਡੀ ਜੀਭ ਲੁਕਾ ਜਾਂਦੀ ਏ, ਆਪਣਿਆਂ ਵਿੱਚ ਹੋਏ ਬੁਰਾਈ ਉਸ ਤੇ ਪੋਚਾ ਪਾ ਜਾਂਦੀ ਏ। ਤੁਹਾਡਾ ਵੀਰ ਸੁਖਵਿੰਦਰ ਸਿੰਘ ਰਟੌਲ। ਧੰਨਵਾਦ ਜੀ ਕਵਿਤਾ ਸੁਣਨ ਲਈ। ਹੋਰ ਕਵਿਤਾਵਾਂ ਸੁਣਨੀਆਂ ਹੋਣ ਤਾਂ YouTube channel Sukhwinder Singh Rataul ਨਾਮ ਤੇ ਬਣਿਆ, ਉਹਨੂੰ ਸਬਸਕ੍ਰਾਈਬ ਕਰੋ, ਨਾਲ ਇੱਕ ਟੱਲੀ ਵਾਲਾ ਬਟਨ ਹੁੰਦਾ ਉਹਨੂੰ ਵੀ ਦੱਬ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।